ਲੈ ਇਹ ਲੈ ਆ ਦੇ, ਫੜ ਲੈ, ਲਾ ਲਾ ਫੋਟੋ, ਜਿਹੜੀ ਮਰਜ਼ੀ ਚੀਜ਼ ਦੇ ਦੇ।
ਸੂਣ ਸੂਣ ਵਾਲੇ ਕੀ ਧਿਆਨ ਰੱਖਦੇ ਹੋ ਜੀ ਇਹਨਾਂ ਦਾ? ਹੂੰ। ਅੱਛਾ।
ਲੋਕ ਕੋਈ ਅੱਠ ਵਾਲੀ ਨੂੰ ਵਧੀਆ ਕਹਿੰਦੇ, ਕੋਈ ਦਸ ਵਾਲੀ ਨੂੰ।
ਹੂੰ।
ਮੇਰੇ ਕੋਲ ਸੋਲਾਂ ਕਿਲੋ ਦੁੱਧ ਵਾਲੀ ਮੈਂਸ ਹੈਗੀ ਸੀਗੀ।
ਉਹ ਕਿੰਨੇ ਕੁ ਸਾਲ ਹੋ ਗਏ ਹੋਣਗੇ ਇਹ ਗੱਲ ਨੂੰ?
ਹੋ ਗਏ ਹੋਣਗੇ ਇਹਨੂੰ ਹਾਂ ਤੀਹ ਪੈਂਤੀ ਪੱਚੀ ਸਾਲ ਹੋ ਗਏ ਹੋਣਗੇ।
ਕਿੰਨੇ ਕਿੰਨੇ ਦੁੱਧ ਵਾਲੀਆਂ ਨੇ ਜੀ ਮੱਝਾਂ?
ਹੁਣ ਜੀ ਇੱਕ ਤਾਂ ਹੈ ਆ ਵੀਹ ਕਿਲੋ ਲੀਟਰ ਵਾਲੀ, ਦੂਈਆਂ ਇਹ ਝੋਟੀਆਂ ਨੇ, ਹਮ ਹੁਣ ਕੋਈ ਪਤਾ ਨਹੀਂ ਕਿੰਨਾ ਦੀ ਉਹ ਕਿੰਨਾ ਨਾ।
ਅੱਛਾ। ਅੱਛਾ, ਬਾਕੀ ਝੋਟੀਆਂ ਨੇ।
ਬਾਕੀ ਹਾਂ, ਬਾਕੀ ਮੈਂ ਅੱਛਾ ਵੇਚਤੀਆਂ ਦੁੱਧ ਵਾਲੀਆਂ ਜਿਹੜੀਆਂ ਹੈਗੀਆਂ ਸੀ ਵਧੀਆ।
ਅੱਛਾ, ਕੱਲੀ ਹੁਣ ਆਹੀ ਮੱਝ ਆ ਜਿਹੜੀ ਵੀਹ ਲੀਟਰ ਦੇਈ ਜਾਂਦੀ ਹੈ?
ਹਾਂ, ਇਹ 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 ਮੈਂਸ ਇਕੱਲੀ। ਖੁਰਾਕ ਛੋਲੇ, ਹੂੰ ਕਣਕ, ਖਲ ਸਰੋਂ ਦੀ।
ਛੋਲੇ। ਹੂੰ। ਅੱਛਾ, ਫੀਡ ਵਗੈਰਾ ਨਹੀਂ ਪਾਉਂਦੇ ਕੋਈ?
ਫੀਡ ਵਗੈਰਾ ਘੱਟ ਪਾਉਂਦੇ ਪਾਉਂਦੇ ਆ, ਫੀਡ ਵਗੈਰਾ ਵੀ ਘੱਟ ਪਾਉਂਦੇ ਆ। ਇਹ ਚੀਜ਼ਾਂ ਬਲੈਤੀ ਘੱਟ ਵਰਤਦੇ ਆ, ਜਿਹੜੇ ਦੇਸੀ ਨੇ ਵੱਧ ਵਰਤਦੇ ਆ। ਕੱਟੂ ਨੂੰ ਦੁੱਧ ਹੀ ਨਾ ਚੰਗਾਈਏ ਫਿਰ ਪਲੂ ਕੀ, ਫਿਰ ਹੱਡ ਨਹੀਂ ਮੋਟਾ ਰਹਿੰਦਾ।
ਹੂੰ।
ਜੰਮਦਾ ਕੱਟੂ ਹੀ ਤਕੜਾ ਹੋਊ, ਫਿਰ ਉਹ ਖੁਰਾਕ ਖਰੂਕ ਖਾਊਗਾ, ਚੱਲੂ ਵੀ। ਬੱਚੇ ਵਾਲੀ ਗੱਲ ਹੀ ਆਪਣੀ ਨਾ, ਐ ਨਹੀਂ ਪੂਛ ਮੂੰਹ ਬੜੇ ਕਰ ਲੈਣੀਆਂ ਕੋਈ ਦੰਦੇ ਤੋਂ।
ਠੀਕ ਹੈ। ਠੀਕ, ਇਹ ਮੰਨ ਕੇ ਚੱਲੋ ਵੀ। ਹਾਂ, ਪਰ ਚਾਰ ਨਾਲ ਕੋਈ ਦਿੱਕਤ ਤਾਂ ਨਹੀਂ ਆਈ ਤੁਹਾਨੂੰ?
ਚਾਰ ਪੰਜਾਹ ਨਾ ਨਾ, ਅੱਧ ਦੀ ਤੂੜੀ ਪਾਉਣੇ, ਅੱਧ ਵਾਂਗ ਤੂੜੀ ਪਾਉਂਦੇ ਆ, ਛੰਨੀ ਕਰਦੇ ਆ ਲਵੇਰਿਆਂ ਨੂੰ ਕੇਰਾਂ ਤੂੜੀ ਦੀ।
ਅੱਧ ਤੋਂ ਵੱਧ ਤੂੜੀ। ਅੱਛਾ, ਸੰਨ ਕੇਰਾਂ ਤੂੜੀ ਦੀ ਸੰਨੀ, ਉਹਦੇ ਵਿੱਚ ਫੀਡ ਜਿਹੜੀ ਤੁਸੀਂ ਬਣਾਈ ਹੋਈ ਆ, ਦਾਣਾ।
ਹਾਂ ਹਾਂ, ਆ ਦਾਣਾ ਛੰਨੀ। ਹਾਂ
ਠੀਕ ਹੈ, ਤੇ ਇਸ ਤੋਂ ਬਾਅਦ ਆ ਚਾਰ ਤੂੜੀ ਦੇ ਵਿੱਚ ਰਲਾ ਕੇ ਪਾਵਾਂਗੇ।
ਹਾਂ, ਚਾਰ ਤੂੜੀ ਦੇ ਬੱਚੇ ਲਾ ਕੇ ਪਾਉਣਾ। ਨੈਟ ਹੱਟ ਦੇਖ ਇਹਦੇ ਤੋਂ ਅਲਾ ਹਾਂ ਰੱਖ ਲੈਂਦਾ।
ਹੂੰ।
ਕਿਉਂ
ਹਾਂ, ਬਾਬਾ ਜੀ ਕੋਲ ਪਹੁੰਚੇ ਅੱਜ ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ। ਬਾਬਾ ਜੀ, ਤੁਹਾਨੂੰ ਇਹ ਜਿਹੜਾ ਸ਼ੌਂਕ ਆ ਮੱਝਾਂ ਦਾ ਕਿੰਨੀ ਕੁ ਉਮਰ 'ਚ ਪੈ ਗਿਆ ਸੀ ਜੀ?
ਮੈਂ ਤਾਂ ਗਿਆਰਾਂ ਸਾਲ ਦੇ ਹਾਲ ਸਿੱਖ ਗਿਆ ਸੀਗਾ। ਉਦੋਂ ਬਾਅਦ ਮਤਲਬ ਬਲਦਾਂ ਸ਼ੌਂਕ ਜਾਈ, ਬਲਦਾਂ ਫਿਰ ਮੈਸਾਂ ਦਾ ਸ਼ੌਂਕ ਪੈ ਗਿਆ ਬਸ ਮਗਰੀ ਮਗਰੀ।
ਅੱਛਾ, ਪਹਿਲਾਂ ਬਲਦਾਂ ਦਾ ਸ਼ੌਂਕ ਸੀ।
ਪਹਿਲਾਂ ਬਲਦਾਂ ਸ਼ੌਂਕ ਸੀ, ਜੋ ਹਲ ਤੇ ਲੱਗੇ ਸੀ, ਉਦੋਂ ਬਾਅਦ ਮੈਸਾਂ ਦਾ।
ਠੀਕ ਆ, ਬਲਦ ਕਿਵੇਂ ਭਜਾਉਂਦੇ ਹੁੰਦੇ ਸੀ ਜਾਂ ਵੀ?
ਨਾ ਊਂ ਹੀ ਸਾਂਭਦੇ ਜਨ ਚੰਗੇ ਸ਼ੌਂਕ ਨਾਲ ਵੀ ਆਪਦਾ ਵਧੀਆ ਬਲਦ ਹੋਣ, ਵਧੀਆ ਹੋਵੇ ਬਸ ਐਂ ਬਸ। ਪਿੱਛੋਂ ਮੈਸਾਂ ਦਾ ਜਦੋਂ ਬਲਦ ਬੁਲਦ ਵੇਚਦੇ ਮੈਸਾਂ ਕਿ ਨਹੀਂ ਬਾਹਲਾ ਹੋ ਗਿਆ ਜਿਆਦੇ।
ਅੱਛਾ। ਠੀਕ ਹੈ।
ਜਾਣੀ ਮੈਂ ਕਿਹਾ ਹੋਊ ਤੀਹ ਪੈਂਤੀ ਸਾਲ ਦਾ ਮੈਸਾਂ ਦਾ ਵੀ ਸ਼ੌਂਕ ਜਾ।
ਤੀਹ ਪੈਂਤੀ ਸਾਲ ਹੋ ਗਏ ਮੱਝਾਂ ਦੇ ਸ਼ੌਂਕ ਨੂੰ ਹੈ।
ਹਾਂ, ਮੌਜਾਂ ਨਹੀਂ ਹੋ ਗਈਆਂ ਹੋਣਗੀਆਂ। ਹਾਂ ਹਾਂ, ਵੀਹ ਤਾਂ ਆਏ ਨੂੰ ਆਹ ਘਰ ਨੂੰ ਹੋ ਗਏ ਆਪਣੇ ਬਾਈ ਤਾਂ ਉੱਧਰਲੇ ਘਰ ਦਾ ਹੀ ਪਿਆ ਹੋਇਆ।
ਠੀਕ ਹੈ। ਹੂੰ ਹੂੰ।
ਉਦੋਂ ਬਹੁਤ ਮੈਸਾਂ ਚੰਗੀਆਂ ਚੰਗੀਆਂ ਰੱਖੀਆਂ ਮੈਂ।
ਠੀਕ ਆ, ਹੁਣ ਕਿੰਨੇ ਪਸ਼ੂ ਨੇ ਜੀ ਤੁਹਾਡੇ ਲਵੇ?
ਹੁਣ ਤਾਂ ਮੇਰੇ ਹਿਸਾਬ ਦਸ ਦਸ ਕੁ ਹੋਣਗੇ, ਨੌ ਦਸ ਕੁ।
ਅੱਛਾ, ਦਸ ਕੁ ਪਸ਼ੂ ਨੇ।
ਹਾਂ ਹੂੰ
ਠੀਕ ਹੈ। ਤੇ ਬਾਈ ਜਦ ਜਿਵੇਂ ਤੁਹਾਡੇ ਲਵੇ ਪਹਿਲਾਂ ਮੱਝਾਂ ਹੁੰਦੀਆਂ ਸੀ ਜਿਹੜੀਆਂ, ਜਦੋਂ ਤੁਹਾਨੂੰ ਸ਼ੌਂਕ ਪਿਆ ਪਿਆ ਮੰਨ ਕੇ ਲਓ ਮੱਝਾਂ 'ਚ ਆਏ ਹੋ, ਉਦੋਂ ਕਿੰਨੇ ਕੁ ਦੁੱਧ ਵਾਲੀ ਮੱਝ ਹੁੰਦੀ ਸੀ ਜੀ?
ਦੋ ਹਾਂ ਹਾਂ, ਸਾਡੇ ਕੋਲ ਉਦੋਂ ਆਮ ਤਾਂ ਲੋਕ ਕੋਈ ਅੱਠ ਵਾਲੀ ਨੂੰ ਵਧੀਆ ਕਹਿੰਦੇ, ਕੋਈ ਦਸ ਵਾਲੀ ਨੂੰ।
ਹੂੰ।
ਮੇਰੇ ਕੋਲ ਸੋਲਾਂ ਕਿਲੋ ਦੁੱਧ ਵਾਲੀ ਮੈਂਸ ਹੈਗੀ ਸੀਗੀ ਜੀ।
ਉਹ ਕਿੰਨੇ ਕੁ ਸਾਲ ਹੋ ਗਏ ਹੋਣਗੇ ਇਹ ਗੱਲ ਨੂੰ?
ਹੋ ਗਏ ਹੋਣਗੇ ਇਹਨੂੰ ਹਾਂ ਤੀਹ ਪੈਂਤੀ ਪੱਚੀ ਸਾਲ ਹੋ ਗਏ ਹੋਣਗੇ।
ਅੱਛਾ, ਉਦੋਂ ਸੋਲਾਂ ਲੀਟਰ ਵਾਲੀ ਦੁੱਧ ਵਾਲੀ ਮੱਝ ਸੀ।
ਉਹ ਸਾਰੇ ਕੋਲ ਹਾਂ ਹੈਗੀ ਸੋਲਾਂ ਲੀਟਰ ਵਾਲੀ ਦੁੱਧ ਵਾਲੀ ਮੈਂਸ।
ਠੀਕ ਹੈ।
ਹਾਂ,
ਠੀਕ ਹੈ, ਉਹ ਉਦੋਂ ਲੋਕ ਆ ਅੱਠ ਨੌ ਵਾਲੀ ਨੂੰ ਵਧੀਆ ਮੰਨਦੇ ਸੀ ਹੈਂ।
ਵਧੀਆ ਮੰਨਦੇ। ਸਾਡੇ ਬਾਰਾਂ ਵਾਲੀ ਸੀ ਉਦੋਂ, ਸਾਰੇ ਪਿੰਡ 'ਚ ਮਸ਼ਹੂਰ ਸੀ ਬੰਤ ਕੇ ਬਖਸ਼ ਕੇ।
ਹੂੰ। ਅੱਛਾ।
ਹਾਂ, ਮੇਰੀ ਮੈਂ ਗੁਪਤ ਸੀ, ਜਿਹਦੇ ਦੱਸਤੀ ਉਦੋਂ ਥੜ ਖੜਨੇ ਸ਼ੁਰੂ ਹੋ ਗਏ, ਮੈਂ ਮੁੜ ਕੇ ਗੁਪਤ ਹੋ ਗਿਆ।
ਠੀਕ ਹੈ। ਗੁਪਤ ਹੋ ਗਿਆ।
ਹਾਂ ਹਾਂ,
ਠੀਕ ਹੈ। ਹੁਣ ਕਿੰਨੇ ਕਿੰਨੇ ਦੁੱਧ ਵਾਲੀਆਂ ਨੇ ਜੀ ਮੱਝਾਂ?
ਹੁਣ ਜੀ ਇੱਕ ਤਾਂ ਹੈ ਆ ਵੀਹ ਕਿਲੋ ਲੀਟਰ ਵਾਲੀ, ਦੂਈਆਂ ਇਹ ਝੋਟੀਆਂ ਨੇ, ਹਮ ਹੁਣ ਕੋਈ ਪਤਾ ਨਹੀਂ ਕਿੰਨਾ ਦੀ ਉਹ ਕਿੰਨਾ ਨਾ।
ਅੱਛਾ। ਅੱਛਾ, ਬਾਕੀ ਝੋਟੀਆਂ ਨੇ।
ਬਾਕੀ ਹਾਂ, ਬਾਕੀ ਮੈਂ ਅੱਛਾ ਵੇਚਤੀਆਂ ਦੁੱਧ ਵਾਲੀਆਂ ਜਿਹੜੀਆਂ ਹੈਗੀਆਂ ਸੀ ਵਧੀਆ।
ਅੱਛਾ, ਕੱਲੀ ਹੁਣ ਆਹੀ ਮੱਝ ਆ ਜਿਹੜੀ ਵੀਹ ਲੀਟਰ ਦੇਈ ਜਾਂਦੀ ਹੈ।
ਹਾਂ, ਇਹ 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 ਮੈਂਸ ਇਕੱਲੀ ਵੀਹ ਲੀਟਰ ਦਿੱਤਾ ਇਹਨੇ ਪਹਿਲਾਂ।
ਠੀਕ ਹੈ ਜੀ।
ਇਹ ਚੰਗੇ ਦੁੱਧ ਵਾਲੀ ਮੈਂਸ ਸੀ। ਹਾਂ,
ਇਹ ਕਿਵੇਂ ਮੁੱਲ ਲਿਆਂਦੀ ਸੀ ਆਪਣੇ ਘਰ ਦੀ ਆ?
ਮੁੱਲ ਲਿਆਂਦੀ ਸੀ ਇਹ ਤਾਂ। ਹੋਰ ਸਾਰਾ ਪਰਿਵਾਰ ਘਰ ਦਾ ਹੀ ਆ, ਘਰ ਦੀਆਂ ਨੇ ਮੈਸਾਂ, ਘਰ ਜੇ ਵੇਚ ਵੀ ਘਰ ਦੇ ਤੇ ਆ।
ਅੱਛਾ।
ਵੀ ਇਕੱਲੀ ਇਹੀ ਮੁੱਲ ਵਾਲੀ ਆ ਹੁਣ ਆਪਣੇ, ਇਕੱਲੀ ਇਹੀ ਮੁੱਲ ਦੀ ਆ, ਬਾਕੀ ਸਾਰੇ ਜਿੰਨੇ ਆ ਪਸ਼ੂ ਖੜੇ ਨੇ।
ਆਪਣੇ ਮੰਡੀ ਤੇ ਵੇਚ ਕੇ ਆਇਆ ਹੁਣ। ਹੈ ਕੱਲੀ ਇਹੀ ਮੁੱਲ ਦੀ ਆ, ਬਾਕੀ ਸਾਰੇ ਜਾਨ ਜਾਨਵਰ ਘਰ ਦੇ ਨੇ। ਲਾ ਗਾਈਆਂ ਤੋਂ ਦੋਨੇ ਗਾਈਆਂ ਵੀ ਘਰ ਦੀਆਂ ਨੇ, ਪਰਿਵਾਰ ਘਰ ਦੇ ਹੀ ਪਾਲਦੇ ਆ ਬਸ।
ਅੱਛਾ, ਠੀਕ ਹੈ।
ਇਹ ਵੱਡਾ ਹੋ ਜਾਂਦਾ ਵੇਚ ਦਿੰਦੇ ਆ, ਦੋ ਬਰੇ ਤਿੰਨ ਬਰੇ ਚੋ ਕੇ ਹੀ, ਬਾਕੀ ਪਿੱਛੋਂ ਬਸ ਘਰ ਦੇ ਪਾਲੀ ਜਾਂਦੇ ਕੱਟੀਆਂ।
ਹੂੰ, ਠੀਕ ਹੈ।
ਕੱਟੀ ਮੈਂ ਵੇਚੀ ਨਹੀਂ ਕਿਤੇ ਆ, ਬਸ ਤੈਨੂੰ ਹੁਣ ਦੱਸਿਆ ਜਿਹੜਾ ਬਸ ਇਹੀ ਕੰਮ ਹੋਇਆ।
ਅੱਛਾ, ਤੇ ਇਹ ਇਹ ਮੱਝ ਕਿਹੜੇ ਰਿਕਾਰਡ ਦੀ ਹੈ ਜੀ, ਪਤਾ ਕੁਛ ਕਿ ਐ ਨਹੀਂ ਪਤਾ?
ਹਾਂ, ਇਹ ਦਾ ਨੀ ਕੋਈ ਪਤਾ ਐਡਾ।
ਅੱਛਾ, ਇਹ ਨਹੀਂ ਪਤਾ।
ਹਾਂ,
ਠੀਕ ਹੈ। ਤੇ ਖੁਰਾਕ ਚ ਕੀ ਖਾਂਦੀ ਹੈ ਜੀ ਮੱਝ, ਜਿਵੇਂ ਵੀਹ ਲੀਟਰ ਦੁੱਧ ਦਿੰਦੀ ਹੈ ਇਹ?
ਖੁਰਾਕ ਛੋਲੇ, ਹੂੰ ਕਣਕ ਤੇ ਖਲ ਸਰੋਂ ਦੀ।
ਅ, ਛੋਲੇ। ਹੂੰ। ਅੱਛਾ, ਫੀਡ ਵਗੈਰਾ ਨਹੀਂ ਪਾਉਂਦੇ ਕੋਈ?
ਫੀਡ ਵਗੈਰਾ ਘੱਟ ਪਾਉਂਦੇ ਪਾਉਂਦੇ ਆ, ਫੀਡ ਵਗੈਰਾ ਵੀ ਘੱਟ ਪਾਉਂਦੇ ਆ। ਇਹ ਚੀਜ਼ਾਂ ਬਲੈਤੀ ਘੱਟ ਵਰਤਦੇ ਆ, ਜਿਹੜੇ ਦੇਸੀ ਨੇ ਵੱਧ ਵਰਤਦੇ ਆ।
ਅ, ਦੇਸੀ ਚੀਜ਼ਾਂ ਦੇ ਵਿੱਚ ਕੀ ਕੀ ਪਾਉਂਦੇ ਹੋ ਜੀ ਤੁਸੀਂ, ਦੱਸਿਓ ਮਾੜਾ ਜਿਹਾ।
ਛੋਲੇ
ਹੂੰ।
ਤੇ ਆਪਣੀ ਖਲ ਤੇ ਸੋਇਆਬੀਨ, ਹਾਂ
ਹੂੰ। ਸੋਇਆਬੀਨ। ਠੀਕ ਆ। ਕਣਕ ਹੋ ਗਈ, ਚਾਰ ਚੀਜ਼ਾਂ ਪਾਉਂਦੇ ਬਸ, ਫਿਰ ਭਿਉਂ ਕੇ ਪਾਉਂਦੇ ਇਹਨਾਂ ਨੂੰ?
ਕਣਕ ਹੋ ਗਈ, ਹਾਂ ਚਾਰ ਚੀਜ਼ਾਂ ਸਮਝ, ਹਾਂ ਚਾਰ ਚੀਜ਼ਾਂ ਭਿਉਂ ਕੇ
ਠੀਕ ਹੈ ਜੀ। ਤੇ ਇੱਕ ਇਹ ਜਿਵੇਂ ਵੀਹ ਕਿੱਲੋ ਦਿੰਦੀ ਆ ਤਾਂ ਕਿੰਨੇ ਕਿਲੋ ਖੁਰਾਕ ਖਾ ਜਾਂਦੀ ਆ ਇਹ?
ਮਿਣ ਕੇ ਵੀ ਤਾਂ ਹਿਸਾਬ ਜਿਹਾ ਉਹੀ ਪਾ ਦੇਣਾ। ਤੂੜੀ ਦਾ ਤੂੜੀ ਦਾ ਕਰਿਆ ਗੋਲ ਉਡਰੂਆ ਜਾ, ਉਹ ਚ ਬਾਲਟੀ ਛਿੜਤੀ ਬਸ।
ਤੱਕ ਜੇ ਨਾਲ। ਹਾਂ, ਬਸ ਵੈ ਮਿਣ ਕੇ ਨਹੀਂ ਪਾਈ ਕਿਤੇ।
ਹਾਂ, ਮੈਂ ਮੁੜ ਕੇ ਨਹੀਂ ਕਿਤੇ ਖਾਸ ਪਾਈ ਐਵੇਂ ਤੈਨੂੰ ਕਹਿ ਦਈਏ, ਝੂਠ ਮਾਰਨ ਦਾ ਕੀ ਫਾਇਦਾ।
ਠੀਕ ਹੈ, ਠੀਕ ਹੈ। ਕਿੰਨੇ ਸੂਏ ਹੋ ਗਏ ਜੀ ਮੱਝ ਇਹ ਆਪਣੇ ਲਵੇ?
ਇਹ ਹੁਣ ਪੰਜਵੇਂ ਖੂ।
ਪੰਜਵੇਂ ਸੂਏ।
ਹਾਂ
ਠੀਕ ਆ। ਇਹ ਇਹਦੀਆਂ ਕੱਟੀਆਂ ਨੇ ਆਹ ਜਿੰਨੀਆਂ ਖੜੀਆਂ ਨੇ?
ਨਾ, ਇਹਦੀਆਂ ਕੱਟੀਆਂ ਨੇ ਸਾਡੇ ਕੋਲੇ ਇੱਕ ਦੋ ਤਿੰਨ, ਤਿੰਨ ਕੱਟੀਆਂ ਨੇ।
ਤਿੰਨ ਕੱਟੀਆਂ ਨੇ ਹੈ।
ਹੂੰ, ਦੋ ਕੱਟੇ ਸੀ, ਇੱਕ ਸ਼ੀਰੇ ਬਾਈ ਨੂੰ ਦੇਤਾ ਪਿੰਡ 'ਚ ਹੀ ਸਾਡੇ।
ਠੀਕ ਹੈ। ਅੱਛਾ, ਕੱਟੇ ਸੀ ਇਹ, ਇਹੀ ਮੱਝ ਦੇ ਸੀ ਕੱਟਿਆ ਉਹ?
ਹਾਂ, ਇਹਦਾ ਮੱਝ ਦਾ ਕੱਟਾ ਸੀਗਾ।
ਠੀਕ ਹੈ ਜੀ।
ਹੁਣ ਇਹ ਹੋਰ ਕੱਟੀਆਂ ਹੈਗੀਆਂ ਕੋਈ ਕਿਸੇ ਦੇ ਕਿਸੇ ਦੇ ਡੋਡੀ ਰਵੇ ਦੀਆਂ ਨੇ।
ਅੱਛਾ, ਠੀਕ ਹੈ। ਤੇ ਆ ਆ ਮੱਝ ਸੂਈ ਹੋਈ ਆ ਹੁਣ, ਆ ਜਿਹੜੀ ਨਾਲ ਖੜੀ ਆ ਤੁਹਾਡੇ?
ਇੱਕ ਆ ਦਬਾ ਵੀ ਰਵੇ ਚੋਂ ਆਈ ਸੀ ਆ ਆ ਮੈਂ ਕਿਹੜੀ ਇਹ ਸੂਣ ਵਾਲੀ ਆ
ਇਹ ਸੂਣ ਵਾਲੀ, ਪਹਿਲੇ ਸੂਏ ਸੂ?
ਨਾ, ਦੂਜੇ ਸੂ।
ਅੱਛਾ, ਠੀਕ ਆ।
ਹਾਂ,
ਪਹਿਲੇ ਸੂਏ ਦੀ ਕੱਟੀ
ਪਹਿਲੇ ਉਹਦੇ ਕੱਟੇ ਜੀ ਹੋ ਖੜੀ ਆ।
ਉਹ ਖੜੀ ਆ ਜਿਹੜੀ ਹੈ।
ਹੂੰ, ਪਹਿਲੇ ਪਾਸੇ ਆ ਦੇ ਦਿਖਾ ਦੇ।
ਠੀਕ ਹੈ। ਤੇ ਇਹ ਇਹ ਫਿਰ ਜਿਹੜੇ ਤੁਸੀਂ ਇਹਨਾਂ ਦੇ ਟੀਕੇ ਭਰਾਉਂਦੇ ਹੋ ਤਾਂ ਉਹ ਜਿਵੇਂ ਵੀ ਬ- ਆਪਦੇ ਜਾਂ ਨੌਲੇਜ ਨਾਲ ਭਰਾਉਂਦੇ ਹੋ ਜਾਂ ਵੀ ਡਾਕਟਰ ਹੀ ਭਰ ਜਾਂਦਾ?
ਹੂੰ, ਡਾਕਟਰ ਭਰਦਾ, ਉਹਨੂੰ ਆਖਿਆ ਵੀ ਮਾੜਾ ਟੀਕਾ ਨਾ ਭਰੀ, ਕਿਹੜਾ ਮਾੜਾ ਟੀਕਾ ਭਰੇ, ਮੈਂ ਖਾਚਰ ਬੁਲਾਇਆ ਨਾ, ਫਿਰ ਵਧੀਆ ਭਰਨ ਲੱਗ ਗਿਆ, ਆਪੇ ਵਧੀਆ ਭਰਦਾ ਤੈਨੂੰ ਮੈਂ ਕਹਿ ਦਈਏ।
ਵੀ ਮਾੜਾ ਟੀਕਾ ਨਾ ਆਵੇ। ਹਾਂ। ਅੱਛਾ, ਪਹਿਲਾਂ ਕਰ ਜਾਂਦਾ ਸੀ ਕੰਮ ਇਹ?
ਹਾਂ, ਪਹਿਲਾਂ ਉਹਦੀ ਬਸ ਹਾਂ ਵਧੀਆ ਭਰਦਾ ਟੀਕੇ, ਮੈਂ ਕਹਿੰਦਾ ਹੁਣ ਵਧੀਆ ਭਰ ਤੂੰ, ਪੈਸੇ ਜਿਹੜੇ ਬਣਦੇ ਲੈ ਲਾ,
ਅੱਛਾ, ਵੀ ਟੀਕਾ ਮਾੜਾ ਨਾਲ ਭਰੀ।
ਟੀਕਾ ਮਾੜਾ ਨਾ ਭਰੀ।
ਠੀਕ ਹੈ। ਇਹ ਮੱਝ ਹੁਣ ਦੂਜੇ ਸੂਏ, ਇਹ ਆਪਣੇ ਘਰ ਦੀ ਹੈ ਜਾਂ ਲੈਤੀ ਸੀ ਇਹ ਵੀ?
ਘਰ ਦੀ ਇਹ ਆਪ ਕਈ ਸੋਏ ਮੈਂ ਚੋਈ ਉਹ ਫਿਰ ਸਾਡੇ ਸਕੀਰੀ ਵਾਲੀ ਲੈ ਗਏ ਸੀ।
ਅੱਛਾ, ਠੀਕ ਹੈ, ਠੀਕ। ਸਕੀਰੀ ਵਾਲੇ ਲੈ ਗਏ ਹੈ।
ਹਾਂ, ਉਹਨਾਂ ਨੇ ਗਾਹਾਂ ਵੇਚਤੀ, ਫਿਰ ਸਮਝੋ ਕੈਨੇਡਾ ਜਾ ਵੜੇ।
ਹੂੰ। ਫਿਰ ਤੁਸੀਂ ਉਹ ਟੀਕੇ ਸਾਂਭ ਸਾਂਭ ਕੇ ਨਹੀਂ ਰੱਖਦੇ ਆ ਵੀ ਕਿਹੜੇ ਦੇ, ਬਸ ਕਿਰਾਂ ਵੀ ਚੰਗਾ ਹੈ।
ਹਾਂ, ਬਸ ਕਿਹੜਾ ਉਹ ਕਰ ਲਿਆ, ਇੱਕ ਦੋ ਹੁਣ ਸਾਹਮਣੇ ਨਹੀਂ ਗਏ, ਜਦੋਂ ਵਿੱਚ ਪਤਾ ਲੱਗਾ ਵੀ ਟੀਕਾ ਸਾਹਮਣੇ ਕਰੋ ਕਰੋ, ਸੀਏ ਬਾਈ ਨੇ ਅੱਖਾਂ ਲੱਗ ਟੀਕਾ ਸਾਹਮਣੇ ਕਰੋ, ਹੁਣ ਹੈਗੇ ਇੱਕ ਦੋ ਸਾਹਮਣੇ।
ਅੱਛਾ।
ਪਰ ਮੈਂ ਟੀਕੇ ਬਾਹਰੋਂ ਵੀ ਮੰਗਵਾਉਣਾ ਆਪਣੇ, ਉਹ ਕਿਹੜੀ ਯੂਨੀਵਰਸਿਟੀ ਪੈ ਸਹਾਰ ਤੋਂ, ਸਹਾਰ ਤੋਂ ਹਾਂ, ਸਹਾਰਾ ਟੀਕਾ ਵੱਧ ਵਰਤਦੇ ਆ।
ਸਹਾਰ ਤੋਂ। ਠੀਕ ਹੈ। ਜਿਵੇਂ ਜੀ ਤੁਸੀਂ ਕਹਿ ਕੇ ਹਟੇ ਹੋ ਹਨਾ ਵੀ ਅ- ਅਸੀਂ ਬਲੈਤੀ ਖੁਰਾਕ ਨਹੀਂ ਪਾਉਂਦੇ ਬਾਹਲੀ, ਵੀ ਘਰ ਦੀ ਪਾਉਂਦੇ ਹੋ।
ਹਾਂ
ਤੇ ਜਿਵੇਂ ਫਿਰ ਆਹ ਕੱਟੀਆਂ ਜਿਹੜੀਆਂ ਤੁਸੀਂ ਤਿਆਰ ਕਰਦੇ ਹੋ ਛੋਟੀਆਂ ਹਨਾ, ਆਹ ਮੱਝਾਂ ਦੀਆਂ, ਫਿਰ ਉਹ ਉਹਨਾਂ ਨੂੰ ਵੀ ਇਹੀ ਖੁਰਾਕ ਪਾਉਂਦੇ ਹੋ?
ਹਾਂ ਹਾਂ, ਖੁਰਾਕ ਅਸੀਂ ਸ਼ੁਰੂ ਤੋਂ ਦਾਣਾ ਦੂਣਾ ਨਾਲ ਹੀ ਪਾਈ ਜਾਂਦੇ ਮਸੂਆਂ ਦੇ, ਇਹੀ ਖੁਰਾਕ।
ਅੱਛਾ, ਇਹੀ ਖੁਰਾਕ ਇਹਨਾਂ ਵਾਲੀ ਪਾਈ ਜਾਂਦੇ ਹੋ।
ਹਾਂ, ਜਿਵੇਂ ਛੋਟੀ ਆ ਕੋਈ, ਉਹਨੂੰ ਇੱਕ ਪੱਚੀ ਕਿਲੋ ਦੀ ਪਕੌੜੀ ਨਹੀਂ ਹੁੰਦੀ, ਪੱਚੀ ਗੱਟਾ ਉਹ ਲੈ ਆਉਂਦੇ ਆ।
ਹੂੰ। ਅੱਛਾ, ਉਹ ਲਿਆਉਂਦੇ ਹੋ।
ਛੋਟੀ ਨੂੰ ਦਾਣਾ ਦੂਣਾ ਖਾਂਦੀ ਨਹੀਂ, ਉਦੋਂ ਉਹ ਲਾ ਦਿੰਦੇ ਆ।
ਠੀਕ ਹੈ। ਹਾਂ, ਫਿਰ ਦੁੱਧ ਕਿੰਨਾ ਕੁ ਪਿਆਉਂਦੇ ਹੋ ਜੀ ਕੱਟੀਆਂ ਨੂੰ?
ਦੁੱਧ ਵਧੀਆ ਪਈ ਜਾਈਦਾ ਜਿੰਨਾ ਕੁ ਪਹਿਲਾਂ ਪੰਦਰਾਂ ਵੀਹ ਦਿਨ ਤਾਂ ਦੋ ਥਣ ਚੁੰਘਾਈ ਦੇ ਨੇ, ਫਿਰ ਉਹ ਤੋਂ ਬਾਅਦ ਘਟਾ ਦਈਦਾ ਮਾੜਾ ਮੋਟਾ।
ਹੂੰ। ਅੱਛਾ, ਪੰਦਰਾਂ ਵੀਹ ਦਿਨ ਦੋ ਥਣ, ਇਹ ਤੋਂ ਬਾਅਦ ਇੱਕ ਕਰ ਦਿੰਦੇ ਹੋ ਹੈਂ।
ਹਾਂ ਹਾਂ, ਐਂ ਸੇਵਾ ਕਰਦੇ।
ਠੀਕ ਹੈ। ਇੱਕ ਗੱਲ ਜੀ ਐਂ ਵੀ ਜ਼ਿਆਦਾ ਦੁੱਧ ਛੱਡਣ ਨਾਲ ਵੀ ਕ ਉਹ ਹੁੰਦਾ ਗਾ ਵੀ ਕੱਟਰੂ ਘੱਟ ਦੁੱਧ ਦਿੰਦਾ ਆਉਣ ਵਾਲੇ ਟਾਈਮ 'ਚ, ਕਿ ਇਹ ਗੱਲ ਨਹੀਂ ਹੁੰਦਾ?
ਨਹੀਂ, ਇਹ ਤਾਂ ਗਲਤ ਕਾਨੂੰਨ ਹੁੰਦੇ ਜਾਣੀ ਜਾਇਜ਼ ਤੋਂ ਛੇੜ ਚ ਪਸ਼ੂ ਦੀ ਜਿਹੜੀ ਸੋਹਣਾ ਬਣ ਜਾਂਦਾ। ਜੇ ਆਪਾਂ ਪਹਿਲਾਂ ਸ਼ੁਰੂ ਤੋਂ ਕੱਟੂ ਨੂੰ ਦੁੱਧ ਹੀ ਨਾ ਚੁੰਘਾਈਏ, ਫਿਰ ਪਲੂ ਕੀ, ਫਿਰ ਹੱਡ ਨਹੀਂ ਮੋਟਾ ਰਹਿੰਦਾ।
ਅੱਛਾ। ਹੂੰ।
ਜੰਮਦਾ ਕੱਟੂ ਤਕੜਾ ਹੋਊ, ਫਿਰ ਉਹ ਖੁਰਾਕ ਖਰੂਕ ਖਾਊਗਾ, ਚੱਲੂ ਵੀ। ਬੱਚੇ ਵਾਲੀ ਗੱਲ ਹੀ ਆਪਣੀ ਨਾ, ਜੇ ਬੱਚੇ ਨੇ ਕੋਈ ਪਹਿਲੇ ਨਹੀਂ ਖੁਰਾਕ ਖਾਧੀ, ਉਹ ਪਿੱਛੋਂ ਕੀ ਖਾਊਗਾ?
ਠੀਕ ਹੈ। ਠੀਕ ਹੈ। ਹੂੰ।
ਨਾ ਝੱਲੀ ਜਾਵੇ।
ਵੀ ਜੰਮਦੇ ਕੱਟਰੂ ਦੀ ਸੰਭਾਲ ਕਰਨੀ ਸ਼ੁਰੂ ਕਰ ਦਿਓ।
ਹਾਂ, ਸੰਭਾਲ ਕਰੋ ਜ਼ਰੂਰ ਜੰਮਦੇ ਦੀ, ਉੱਥੇ ਕੱਟੂ ਨੇ ਬਣਨਾ, ਬਚਪਨ ਤੋਂ ਹੀ ਬਣਨਾ।
ਠੀਕ ਹੈ। ਹੂੰ। ਤੇ ਬਾਕੀ ਜਿਵੇਂ ਹੁਣ ਠੰਡ ਆ ਗਈ ਜੀ, ਠੰਡ 'ਚ ਕੀ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ ਪਸ਼ੂਆਂ ਦਾ?
ਠੰਡ ਦਾ ਬਸ ਵੀ ਸੇਵਾ ਕੀ ਤੱਕੋ ਵੀ ਕੋਈ ਠੰਡ 'ਚ ਕੋਈ ਗਲਤੀ ਫਲਤੀ ਨਾ ਕਰੇ ਪਸ਼ੂ, ਸਮਝ ਜਿਵੇਂ ਆਪਾਂ ਪਸ਼ੂ ਨੂੰ ਬੰਨ੍ਹ ਕੇ ਨੌਈ ਨਾ ਲਈਏ, ਜ਼ਰੂਰੀ ਆ। ਠੰਡ ਤੋਂ ਨਮਾਉਣ ਧਵਾਉਣ ਤੋਂ ਵੀ ਬਚਾਅ ਰੱਖਣਾ ਵੀ ਠੰਡ 'ਚ ਵੱਧਦਾ।
ਨਹੀਂ, ਕਾੜੇ ਕੂੜੇ ਕੋਈ ਠੰਡ 'ਚ ਦਿੰਦੇ ਹੋ ਕੋਈ ਕਾੜੇ ਇਹਨਾਂ ਨੂੰ?
ਕਾੜੇ ਕੂੜੇ ਖਾਸ ਨਹੀਂ, ਉਹ ਲੈ ਸਾਰੇ ਸਾਰੇ ਦਾ ਮੂੰਹ ਫੜ ਫੜ ਤੁਹਾਨੂੰ ਦਿਖਾ ਦਿੰਦਾ, ਸਾਰੀਆਂ ਆਪਦੇ ਆਪ ਉਹ ਕਰ ਲੈਣੀ।
ਹਾਂ। ਫੜਿਓ ਜੀ ਮੂੰਹ ਕਿਵੇਂ ਇਹ ਗਜਾਈਆਂ ਹੋਈਆਂ ਨੇ ਵੀ ਤੁਹਾਡੀਆਂ।
ਹਾਂ, ਕੁਛ ਨਹੀਂ ਕਹਿੰਦੇ। ਲੈ
ਠੀਕ ਹੈ। ਸੂਣ ਸੂਣ ਵਾਲੇ ਕੀ ਧਿਆਨ ਰੱਖਦੇ ਹੋ ਜੀ ਇਹਨਾਂ ਦਾ?
ਲੈ ਇਹ ਲੈ ਆਹ ਦੇ, ਫੜ ਲੈ, ਲਾ ਲਾ ਫੋਟੋ, ਜਿਹੜੀ ਮਰਜ਼ੀ ਚੀਜ਼ ਦੇ ਦੇ।
ਹੂੰ। ਅੱਛਾ।
ਠੀਕ ਆ, ਲੈ ਲੈ ਪੁੱਤ ਬਈ, ਫੜ ਜਾ ਉਰੇ।
ਠੀਕ ਹੈ।
ਲੈ ਲੈ ਆ ਉਂਗਲ ਫੇਰੀ ਜਾਂ ਜੀਭ ਚ।
ਹੂੰ।
ਠੀਕ ਆ, ਸਭ ਜੇ ਕੋਈ ਦੇਣਾ, ਕੋਈ ਕੁਛ ਨਹੀਂ ਕਹਿੰਦਾ ਸਾਡਾ ਪਸ਼ੂ।
ਹਾਂ। ਠੀਕ ਹੈ। ਤੇ ਜਿਵੇਂ ਆਪਣੀ ਮੱਝ।
ਲੈ ਆਹ ਤੀਜੀ ਦਾ ਤੇਜ਼ ਦਿਖਾ ਦੇਣਾ ਤੈਨੂੰ।
ਅੱਛਾ, ਇਹਦਾ ਵੀ।
ਲੈ ਪੁੱਤ ਓਏ ਰਾਣੀ, ਲੈ
ਠੀਕ, ਇਹ ਮੰਨ ਕੇ ਚੱਲੋ ਵੀ।
ਐ ਨਹੀਂ ਪੂਛ ਮੂੰਹ ਪਰੇ ਕਰ ਲੈਣੀਆਂ ਕੋਈ ਦੰਦੇ ਤੋਂ ਨਾ।
ਹਾਂ, ਇਹ ਇਹ ਕਿਵੇਂ ਗਿੱਝਦੀਆਂ ਨੇ ਜੀ ਫਿਰ ਐਂ?
ਬਚਪਨ ਤੋਂ ਦੇ ਦੂ ਜਾਂਦੇ ਕੋਈ ਜੇ ਜਾਂਦੇ ਨੇ ਪਸ਼ੂ।
ਅੱਜ ਮੈਂ ਆਹ ਜਿਵੇਂ ਛੋਟੀ ਕੱਟੀ ਆ।
ਹਾਂ, ਜਿਵੇਂ ਬਾਕੀ ਰਵੇ ਨੇਗੇ, ਚੰਗੇ ਰਵੇ ਜਿਹੜੇ, ਉਹਨਾਂ ਨੇ ਤਾਂ ਆਪਦਾ ਟੈਸਟ ਦੇਣੇ ਹੀ ਆ।
ਠੀਕ ਹੈ।
ਹਾਂ, ਇਹ ਬਸ ਲੈ ਲੈ ਪੁੱਤ ਓਏ, ਲੈ
ਇਹ ਇਹ ਵੀ ਇਹ ਵੀ ਐਂ ਖੜ ਜੂ। ਅ, ਠੀਕ ਹੈ।
ਹੱਥ ਨਹੀਂ ਲਵੇ ਲੱਗਣ ਦੇ ਪੁੱਛ ਇਹ। ਲੈ
ਹੂੰ। ਸਹੀ ਗੱਲ ਆ। ਤੇ ਬਾਕੀ ਜਿਵੇਂ ਆਪਣੀ ਮੱਝ ਸੂ ਪੈਂਦੀ ਆ ਨਾ ਜਦੋਂ, ਫਿਰ ਉਹਨੂੰ ਜਿਹੜੇ ਕਾੜੇ ਦਿੰਨੇ ਆਪਾਂ, ਉਹਦੇ ਵਿੱਚ ਕੀ ਕੀ ਦਿੰਨੇ ਹੁੰਦੇ ਹੋ ਤੁਸੀਂ?
ਹਾਂ, ਉਹ ਵੀ ਤਾਂ ਆਹੀ ਆ, ਗੁੜ ਗੱਲੇ ਦੇ ਕਾੜੇ ਦੇਣੇ, ਬਾਕੀ ਮਾੜੇ ਮੋਟਾ ਖਾਣ ਪੀਣ ਨੂੰ ਵਧੀਆ ਚੀਜ਼ਾਂ ਜਿਹੜੇ ਸਮਝ, ਜਿਵੇਂ ਕੋਈ ਮੇਥੀ ਮੂਥੀ ਥੋੜ੍ਹੀ ਘਣੀ ਪਾ ਦੇ, ਹੋਰ ਕੀ ਹੈਗਾ ਵੀ ਘਰ ਚਾਰ ਚੰਗਾ ਵਾਲੇ।
ਹਾਂ। ਅੱਛਾ।
ਬਾਕੀ ਮਸਾਲਾ ਕਰਾਉਂਦੇ ਅਸੀਂ।
ਮਸਾਲਾ ਜਿਹੜਾ ਆਪਣੇ ਉਹ ਵੇਚਦੇ ਫਿਰਦੇ ਹੁੰਦੇ ਆ।
ਹਾਂ, ਇਹ ਵੇਚਦੇ ਹੁੰਦੇ ਨਾ ਸਾਰੀਆਂ ਚੀਜ਼ਾਂ, ਉਹ ਮਸਾਲਾ ਕਰਾਉਂਦੇ ਆ,
ਹਾਂ ਹਾਂ। ਠੀਕ ਹੈ। ਉਹ
ਉਹ ਪਾਉਂਦੇ ਆ ਪਸ਼ੂ ਨੂੰ ਅਸੀਂ ਇੰਨਾ ਇੰਨਾ, ਜਾਣੀ ਸੌ ਸੌ ਗ੍ਰਾਮ।
ਠੀਕ ਹੈ। ਹਾਂ ਹਾਂ।
ਜੇ ਪਸ਼ੂ ਐਂ ਵੀ ਪਤਲਾ ਗੋਹਾ ਕਰਨ ਲੱਗ ਗਿਆ, ਫਿਰ ਦੋ ਦਿਨ ਹਟਾਤਾ, ਚਾਹੇ ਸੌ ਸੌ ਗ੍ਰਾਮ ਪਾਉਂਦੇ ਆ ਪਸ਼ੂ ਨੂੰ।
ਅੱਛਾ, ਉਹ ਜ਼ਰੂਰੀ ਆ।
ਹਾਂ, ਉਹ ਪਾ ਦਿੰਦੇ, ਉਹਦੇ ਨਾਲ ਕੁੱਖਾ ਕੱਢਦਾ ਇਹਨਾਂ ਦਾ ਮੂੰਹ ਸਾਫ਼ ਰਹਿੰਦਾ। ਜੇ ਬੁਆ ਜਿਵੇਂ ਇਹ ਦੱਸਦੇ ਸੀ ਬਾਈ ਵੀ ਪਸ਼ੂ ਨਿੱਛਲ ਜਾ ਹੋ ਗਿਆ, ਉਹ ਹੋ ਗਿਆ ਹੈਂ, ਉਹਦਾ ਮੂੰਹ 'ਚ ਫੇਰਦੇ ਆ ਲੈ ਕੇ ਮੁੱਠੀ ਸਾਰੇ 'ਚ, ਉਹਦੇ ਨਾਲ ਠੀਕ ਹੋਇਆ ਤਾਂ ਬਸ ਅੱਧਾ ਬੁਖਾਰ ਲੈ ਦੇ, ਮੈਂ ਆਪਾਂ ਕਹਿੰਦਾ ਚੰਗੀ ਚਾਹ ਬਣਾ ਦਿਓ, ਕਾਇਮ ਹੋ ਜੂ।
ਹੂੰ। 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 ਹੂੰ ਹੂੰ। ਅੱਛਾ, ਠੀਕ ਹੈ।
ਹਾਂ ਹਾਂ, ਉਹ ਵੀਹ ਪੱਚੀ ਚੀਜ਼ਾਂ ਹੁੰਦੀਆਂ ਨੇ ਜੀ, ਉਹ ਕਿਹੜਾ ਇੱਕ ਚੀਜ਼ ਹੈਗੀ, ਉਹ ਚੀਜ਼ਾਂ ਦੇ ਹਿਸਾਬ ਨਾਲ ਹੋਆ।
ਤੇ ਉਹਦੇ ਨਾਲ ਅੱਧੀ ਲੋਟ ਹੀ ਹੋ ਜਾਂਦਾ ਮੰਨ ਕੇ ਚੱਲੋ। ਹੂੰ। ਅੱਛਾ, ਠੀਕ ਹੈ।
ਹਾਂ, ਹੁਣ ਉਹ ਮੈਂ ਐਸਾ ਦਿਖਾ ਦੇਣਾ ਤੈਨੂੰ, ਉਹ
ਕੋਈ ਮੈਡੀਕਲ ਤਾਂ ਨਹੀਂ ਯੂਜ਼ ਕਰਦੇ ਜਿਵੇਂ ਵੱਧ ਦੁੱਧ ਦੇਣ ਲੈਣ ਖਾਤਰ?
ਉਹਨਾਂ ਨਹੀਂ ਕਰਦੇ। ਹਾਂ, ਥੋੜ੍ਹਾ ਬਹੁਤਾ ਕਰਦੇ ਨਾ, ਮਾੜਾ ਮੋਟਾ ਹੀ ਆ, ਉਹਨਾਂ ਨਹੀਂ ਬਸ।
ਅੱਛਾ, ਵੀ ਮਾੜਾ ਮੋਟਾ ਤਾਂ ਠੀਕ ਹੈ, ਉਹਨਾਂ ਨਹੀਂ ਕਰਦੇ।
ਹਾਂ
ਤੇ ਆਪਣੀ ਕੱਟੀ ਆਹ ਵਿਕੀ ਹੈ ਜੀ ਪੰਜਾਹ ਹਜ਼ਾਰ ਦੀ ਜੰਮਦੀ ਹੈ ਨਾ?
ਹਾਂ, ਇਹ ਹਾਂ ਇਹੀ ਆ।
ਠੀਕ ਹੈ। ਇਹ ਕੌਣ ਲੈ ਕੇ ਗਿਆ ਜੀ?
ਇਹਦਾ ਮੇਰਾ ਭਾਣਜੇ ਨਹੀਂ ਕਹਿਤਾ ਵੀ ਮੈਂ ਜਾਣੀ ਹੈਗੀ, ਮੈਂ ਤਾਂ ਵੇਚਦਾ ਨਹੀਂ ਹੁੰਦਾ ਕੱਟੀਆਂ ਤਾਂ।
ਅੱਛਾ, ਠੀਕ ਹੈ। ਕੱਟੀ ਤੁਸੀਂ ਪਾਲਦੇ ਹੋ, ਕੱਟੇ ਸੇਲ ਕਰਦੇ ਹੋ ਹੈਂ?
ਹਾਂ, ਕੱਟੇ ਪਾਲਦੇ ਆ, ਕੱਟੇ ਦਾ ਚੇਂਜ ਕਰ ਦੇਣਾ, ਕੱਟੇ ਦੇ ਪਾਲਦੇ ਆ।
ਹੂੰ। ਅੱਛਾ, ਇਹ ਕਿਵੇਂ ਲੈ ਗਿਆ ਜੀ ਫਿਰ? ਇਹ ਕਿਵੇਂ ਦੇਤੀ ਉਹਨੂੰ ਭਾਣਜੇ ਨੂੰ ਤੁਸੀਂ?
ਉਹਦਾ ਬਸ ਲਾਂਭੇ ਦੇਣ ਲੱਗ ਗਿਆ, ਕਹਿੰਦਾ ਮੈਨੂੰ ਤੁਸੀਂ ਫਲਾਨੀ ਚੀਜ਼ ਦੱਬ ਲਿਆ, ਕਹਿੰਦਾ ਛੋਟੇ ਹੁੰਦੇ ਦੇ ਫਲਾਨੀ ਚੀਜ਼ ਦੱਬ ਲਿਆ, ਕਹਿੰਦਾ ਮੈਨੂੰ ਕੱਟੀ ਨਹੀਂ ਦੇ ਸਕਦਾ।
ਅੱਛਾ। ਹੂੰ।
ਮੈਂ ਕਿਹਾ ਚੰਗਾ ਲੈ ਜਾ, ਤੇਰੀ ਹੋ ਗਈ ਬਸ।
ਠੀਕ ਹੈ, ਪੰਜਾਹ ਹਜ਼ਾਰ ਦੀ ਦਿੱਤੀ ਹੈ ਤੁਸੀਂ ਆਪਦੇ ਭਾਣਜੇ ਨੂੰ?
ਹਾਂ, ਪੰਜਾਹ ਹਜ਼ਾਰ ਦੀ। ਹਾਂ, ਉਹਦੇ ਭਾਣਜੇ ਉਹਨੇ ਪੰਜਾਹ ਆਪ ਹੀ ਆਖਿਆ, ਮੈਂ ਤਾਂ ਮੁੱਲ ਵੀ ਨਹੀਂ ਕਰਿਆ, ਮੈਂ ਨਹੀਂ ਮੁੱਲ ਕਰਿਆ।
ਅੱਛਾ, ਮੁੱਲ ਨਹੀਂ ਕੀਤਾ। ਠੀਕ ਹੈ।
ਉਹ ਕਹਿੰਦਾ ਮੈਂ ਰੁਪਈਆ ਪੰਜਾਹ ਹਜ਼ਾਰ ਦੇਣਾ, ਮੈਂ ਕਿਹਾ ਮੈਂ ਮੈਥੋਂ ਮੁਫਤ ਮੰਗਦਾ, ਇਹ ਤਾੜ ਨਾਲ ਲੈ ਗਿਆ।
ਹੂੰ। ਅੱਛਾ, ਇਹ ਜੰਮਦੀ ਤੇ ਲੱਗਿਆ ਸੀ ਹੈਂ?
ਹਾਂ ਹਾਂ, ਜਾਮ ਨਹੀਂ ਬਸ ਕਹਿਤਾ ਹੁਣ ਤਾਂ ਵੀ ਮੈਂ ਪੰਜਾਹ।
ਇਹ ਉਹ ਵੀਹ ਕਿੱਲੋ ਵਾਲੀ ਮੱਝ ਦੀ ਆ?
ਹਾਂ, ਉਹਦੀ ਆ, ਆਉਂਦੇ ਆਉਂਦੇ ਨੂੰ ਪਤਾ ਪਸ਼ੂਆਂ ਦਾ ਪਤਾ।
ਉਹਦੀ ਆ, ਠੀਕ ਹੈ। ਪਸ਼ੂਆਂ ਦਾ ਉਹਨਾਂ ਨੂੰ ਪਤਾ ਹੈ ਨਾ।
ਹਾਂ, ਜਿਹਦੀ ਸਕੀਰੀ ਹੈਗੀ,
ਇਹ ਕੱਟੀ ਤੇ ਲੱਗਿਆ ਬਈ ਜੰਮਦੀ ਤੇ ਪੰਜਾਹ ਹਜ਼ਾਰ ਬਾਈ ਲੈ ਕੇ ਜਾਊਗਾ।
ਉਹਦਾ ਦੁੱਧ ਮੈਂ ਰੱਖਿਆ, ਉਹ ਤਾਂ ਹੁਣ ਜਾਣ ਨੂੰ ਤਿਆਰ ਆ।
ਅੱਛਾ, ਵੀ ਦੁੱਧ ਪੀਂਦੀ ਆ ਹਜੇ।
ਅਸੀਂ ਦੁੱਧ ਪੀਂਦੇ ਮੈਂ ਮਿਲਦੀ ਆ ਤੇ
ਕਿੰਨੇ ਟਾਈਮ ਦੀ ਹੈ ਜੀ ਇਹ?
ਇਹ ਸਵਾ ਕੁ ਤਿੰਨ ਮਹੀਨਿਆਂ ਦੀ ਆ।
ਅੱਛਾ, ਵੀ ਆ ਤਿੰਨ ਮਹੀਨੇ ਦੀ ਹੈ।
ਹਾਂ,
ਠੀਕ ਹੈ। ਇਕੱਲੇ ਦੁੱਧ ਤੇ ਆ ਜੀ ਕਿ ਖਾਂਦੀ ਵੀ ਆ ਫੀਡ ਫੂਡ?
ਨਾ ਨਾ ਖਾਂਦੀ ਆ, ਕੱਖ ਵੀ ਖਾਂਦੀ ਆ, ਪਕੌੜੀਆਂ ਖਾਂਦੀ ਆ,
ਠੀਕ ਹੈ। ਹੂੰ। ਫਿਰ ਇਹਨਾਂ ਨੂੰ ਤੁਸੀਂ ਹਰਾ ਚਾਰਾ ਪਾਉਂਦੇ ਕੋ ਚਾਰ? ਆਹ ਹਰਾ ਨਹੀਂ ਪਾਉਂਦੇ?
ਆ ਚਾਰ ਚੂਰ ਜਿਹਾ ਪਾਈ ਜਾਂਦੇ ਨਾਲ ਮਾੜਾ ਮੋਟਾ। ਨਾ ਹਰਾ ਐਤਕੀ ਬੀਜਿਆ, ਦੋ ਸਾਲ ਅਸੀਂ ਬੀਜਣ ਨਹੀਂ ਦਿੱਤਾ ਇਹਨੇ।
ਅੱਛਾ, ਹੁਣ ਚਾਰ ਤੇ ਚੱਲਦੀਆਂ ਨੇ। ਪਰ ਚਾਰ ਨਾਲ ਕੋਈ ਦਿੱਕਤ ਤਾਂ ਨਹੀਂ ਆਈ ਤੁਹਾਨੂੰ?
ਚਾਰ ਤੇ ਜਾ ਨਾ ਨਾ
ਅੱਧ ਦੀ ਤੂੜੀ ਪਾਉਣੇ, ਅੱਧ ਤੋਂ ਵੱਧ ਤੂੜੀ ਪਾਉਣੇ।
ਅੱਧ ਵਾਂਗ ਤੂੜੀ ਪਾਉਂਦੇ ਆ, ਛੰਨੀ ਕਰਦੇ ਆ ਲਵੇਰਿਆਂ ਨੂੰ ਕੇਰਾਂ ਤੂੜੀ ਦੀ।
ਅੱਧ ਤੋਂ ਵੱਧ ਤੂੜੀ। ਅੱਛਾ, ਸੰਨ ਕੇਰਾਂ ਤੂੜੀ ਦੀ ਸੰਨੀ, ਉਹਦੇ ਵਿੱਚ ਫੀਡ ਜਿਹੜੀ ਤੁਸੀਂ ਬਣਾਈ ਹੋਈ ਆ ਦਾਣਾ।
ਹਾਂ ਹਾਂ, ਆ ਦਾਣਾ ਛੰਨੀ। ਹਾਂ
ਠੀਕ ਹੈ। ਤੇ ਇਸ ਤੋਂ ਬਾਅਦ ਆ ਚਾਰ ਤੂੜੀ ਦੇ ਵਿੱਚ ਰਲਾ ਕੇ ਪਾਉਂਗੇ।
ਹਾਂ, ਚਾਰ ਤੂੜੀ ਦੇ ਵਿੱਚ ਲਾ ਕੇ ਪਾਉਣਾ। ਜੇ ਕਹਿੰਦੇ ਛੰਨੀ ਛੱਡਤੀ ਰੋ ਗੋਚ ਪਾ ਦੇਣਾ ਬਸ ਨਾਲ।
ਠੀਕ।
ਆ ਮੈਂ ਐਸਾ ਇੱਕ।
ਅੱਛਾ, ਹਾਂ ਦਿਖਾ ਦਾਂਗੇ। ਠੀਕ ਹੈ। ਇਹ ਇਹ ਵੀ ਆਪਣੇ ਘਰ ਦੀ ਹੈ ਝੋਟੀ?
ਹਾਂ, ਘਰ ਦੀ ਝੋਟੀ ਵੀ।
ਹੂੰ ਹੂੰ ਹੂੰ। ਠੀਕ ਹੈ। ਇਹ ਗਾਂ ਵੀ ਹੈ ਨਾ ਇੱਕ, ਇਹ ਵੀ ਘਰ ਦੀ।
ਹੂੰ, ਆ ਗਾਈਆਂ, ਉਹ ਗਾਈਆਂ ਇੱਕ, ਉਹ ਗਾਈਆਂ ਇੱਕ ਆ ਗਾਈਆਂ।
ਠੀਕ ਹੈ, ਠੀਕ ਹੈ।
ਉਹ ਵੀ ਇਹ ਵੀ ਘਰ ਦੀ ਆ।
ਆਹ ਸੂਈ ਹੋਈ ਹੈ ਕਿ ਹਜੇ ਸੂਣਾ ਇਹਨੇ?
ਕਿਹੜੀ ਫੱਗਣ ਚ
ਇਹ ਪਹਿਲੇ ਸੂਗੀ? ਅੱਛਾ, ਦੂਜੇ ਸੂ।
ਉਹ ਕੱਟੀ ਵੀਡੀਓ ਬਣਾ ਲਈ, ਦੇਖ ਲੈ ਕੱਟੀ ਤੇ ਪੱਟ ਤੇ ਹੋਰ ਦੇਖ ਛੀਰਿਆ ਹੈਂ।
ਹੂੰ। ਇਹ ਇਹ ਸਾਰੀ ਕਾਲੀ ਆ ਗਈ ਆਪਣੀ ਕੱਟੀ ਹੈ ਨਾ?
ਹਾਂ ਹਾਂ, ਮੋਹਰਾਂ ਚ
ਇਹ ਮੁਰ੍ਹਾ ਚ ਆ ਗਈ ਫਿਰ। ਠੀਕ ਹੈ। ਇਹ ਆਪਣੀ ਆਹ ਮੱਝ ਦੀ ਹੈ ਨਾ?
ਐ ਆ, ਉਹਦੀ ਫੋਟੋ ਲਾ ਨਾਲ ਨਾਲ ਲਾ ਕੇ ਲਾਉਣੀ, ਨਾਲ ਲਾ ਕੇ ਲਾ ਲੈਣੀ।
ਹੂੰ ਖੋਲਣੀ ਹੈ ਮੈਸ?
ਖੋਲ ਲਵੇ, ਲਿਆ ਨਾਲ ਲਾ ਲੈ।
ਲਾ ਲਓ। ਇਹਨੇ ਕਿੰਨਾ ਦੁੱਧ ਪੀਤਾ ਜੀ ਕੱਟੀ ਨੇ ਫਿਰ?
ਹਾਂ,
ਇਹ ਦੋ ਕੱਟੀ ਨੇ ਕਿੰਨਾ ਦੁੱਧ ਪੀਤਾ ਦਿਨ ਦਾ?
ਦਿਨ ਦਾ ਦੁੱਧ ਆਹੀ ਆ ਬਸ, ਜਿਹੜਾ ਦੋ ਸਿਰ ਪਿਆ ਦਿੰਦੇ ਆ ਹੱਥ ਨੇ, ਦੋ ਸਿਰ ਤੜਕੇ, ਤਿੰਨ ਚਾਰ ਸਿਰ ਚੱਲਦੇ।
ਅੱਛਾ,
ਮੱਥ ਕੇ ਨਹੀਂ ਪਿਆ, ਮੱਥ ਕੇ ਨਹੀਂ ਪਿਆ।
ਮੱਥ ਕੇ ਨਹੀਂ ਪਿਆਉਂਦੇ ਹੈ। ਠੀਕ ਹੈ।
ਜੇ ਰੱਜ ਕੇ ਜੇ ਬਾਬਾ ਜਾਂ ਡੰਗ ਜਾ ਲਾ ਕੇ ਪਰੇ ਜੇ ਹੋ ਜਾਣ ਬਸ ਉਦੋਂ ਬੰਦੇ।
ਹੂੰ,
ਮੈਂ ਕਿਤੇ ਉਹ ਨਾ ਕਰ ਲਈ,
ਠੀਕ ਹੈ। ਇਹ ਲਓ ਵੀ ਆ ਇਹਦੀ ਮਾਂ ਗਈ, ਉਹ ਧੀ ਹੈ ਇਹਦੀ ਕੱਟੀ ਦੋਨੇ।
ਇੱਕ ਪਾਸਾ ਕਰ ਦੇਣਾ, ਦੋਨੇ ਇੱਕ ਪਾਸੇ ਕਰਨਾ, ਇੱਥੇ ਨਹੀਂ ਆਉਣੀ। ਚਾਹੇ ਕੱਟੀ ਇੱਥੇ ਲੈ ਲੈਂਦੇ ਆ ਨਾਲ, ਐਂ ਥੋੜ੍ਹਾ ਆਉਣੀ ਆ।
ਬਸ ਬਸ ਕੋਈ ਨਹੀਂ। ਠੀਕ ਹੈ। ਇਹਦੇ ਥੱਲੇ ਕਿੰਨਾ ਦੁੱਧ ਹੈ ਜੀ? ਆਹ ਮੱਝ ਥੱਲੇ, ਆਪਣੀ ਥੱਲੇ
ਇਹ ਤਾਂ ਦਸ ਗਿਆਰਾਂ ਕੁ ਸੀ।
ਦਸ ਗਿਆਰਾਂ ਪਹਿਲੇ ਸੂਏ।
ਹਾਂ ਹਾਂ, ਹੁਣ ਦੇਖੋ ਕੀ ਦੇਵੇਗੀ।
ਠੀਕ ਹੈ। ਹੁਣ ਹਜੇ ਦੂਜੇ ਸੂਏ ਨੂੰ ਕਿੰਨਾ ਟਾਈਮ ਰਹਿ ਗਿਆ ਸੂਣ 'ਚ?
ਹਾਂ, ਇਹਦੇ ਆਹੀ ਲਊ ਪੰਜ ਚਾਰ ਦਿਨ।
ਅੱਛਾ, ਪੰਜ ਚਾਰ ਦਿਨ ਲਊ ਹੈ।
ਹਾਂ ਲਓ, ਇਹੋ ਜਿਹਾ ਕੁਛ ਹੀ ਲਊ ਮੇਰੇ ਹਿਸਾਬ ਤਾਂ, ਹਨਾ ਸ਼੍ਰੀ
ਠੀਕ ਹੈ। ਹੂੰ
ਅੱਠ ਲੈ ਜੂ, ਦਸ ਲੈ ਜੂ, ਬਸ ਇਹੋ ਜਿਹਾ ਕੁਛ ਲਊ, ਹੋਰ ਕੀ ਵੱਧ ਵੱਧ ਤਾਂ ਤਾਂ ਰੱਬ ਦੇ ਹੱਥ ਦੀ ਗੱਲ ਆ। ਊਂ ਪੰਜ ਚਾਰ ਦਿਨ ਰਹਿੰਦੇ ਨੇ ਬਸ, ਪੂਰੇ ਹੋਣ ਵਾਲੀ ਹੈ, ਦਿਨ ਪੂਰੇ ਹੋਈ ਸਮਝ।
ਹੂੰ, ਠੀਕ। ਅੱਛਾ, ਤੇ ਆਹ ਕੱਟਾ ਜਿਹੜਾ
ਹੂੰ ਇਹ ਕੱਟਾ ਉਹ ਮੈਂ ਤਾਂ ਜਿਹੜੀ ਅੰਦਰ ਉਹਦੀ ਵੀਡੀਓ ਬਣਾ ਕੇ ਲਿਆਂਦੀ, ਹਾਂ ਉਹਦਾ ਇੱਕ ਆ ਕੱਟਾ ਉਹਦਾ, ਆ ਕੱਟੀ ਆ ਸਮਝ ਗਾਹਾਂ ਹੋਰ ਆ, ਇਹਦੀ ਵੀਡੀਓ ਤਾਂ ਬਣਾ ਲਈ ਹੈ ਨਾ।
ਜਿਹੜੀ ਅੰਦਰੋਂ ਵੀਡੀਓ ਬਣਾਈ ਹੈ ਆਪਾਂ। ਠੀਕ ਹੈ। ਹਾਂ, ਇਹ ਤਾਂ ਬਣਾ ਲਈ ਸੀ। ਠੀਕ ਹੈ। ਕੱਟਾ ਕਿੰਨੇ ਟਾਈਮ ਦਾ? ਇੱਕ ਸਾਲ ਦਾ,
ਇੱਕ ਸਾ ਗਿਆਰਾਂ ਕੁ ਮਹੀਨੇ ਦਾ ਹੋਊ ਇਹ, ਗਿਆਰਾਂ ਕੁ ਮਹੀਨਿਆਂ ਦਾ।
ਗਿਆਰਾਂ ਮਹੀਨੇ ਦਾ ਹੈ ਜੀ।
ਆ ਦੇਖ ਨੈਟ ਹਿੱਟ ਦੇਖ ਇਹਦੇ ਤੋਂ, ਹਲਾ ਹਾਂ ਰੱਖ ਲੈਂਦਾ
ਹੂੰ,
ਕਿਉਂ ਹੈ ਨਾ, ਮਗਰ ਨੂੰ ਨਾਲ ਇੱਕ ਲੰਬਰਾ ਵੀ ਨਾਨੀ ਤੇ ਇਹ।
ਅੱਛਾ, ਠੀਕ ਹੈ।
ਹਾਂ
ਇਹ ਰੱਖਣਾ ਘਰੇ?
ਰੱਖਾਂਗੇ।
ਠੀਕ ਹੈ। ਇਹ ਇਹਦੀ ਮਾਂ ਥੱਲੇ ਕਿੰਨਾ ਦੁੱਧ ਸੀ ਜੀ
ਇਹ ਮਤਲਬ ਅਠਾਰਾਂ ਉੱਨੀ ਕਿੱਲੋ ਸੀ ਦੂਜੇ ਸੂਏ।
ਪਹਿਲੇ ਸੂਏ? ਦੂਜੇ ਸੂਏ।
ਹੂੰ
ਠੀਕ ਹੈ। ਲੈ ਵੀ ਇਹ ਕੱਟਾ ਬਾਈ ਰੱਖਣਗੇ। ਇਹ 'ਚ ਫਿਰ ਬਸ ਇਕੱਲਾ ਦੁੱਧ ਦੇਖਿਆ ਜਾਂ ਕੋਈ ਹੋਰ ਕੁਆਲਿਟੀ ਵੀ ਦੇਖੀ ਜੀ?
ਨਾ ਜਾਤ ਚੰਗੀ ਦਾ ਸਾਡਾ ਮਾਲ ਹੀ ਸਾਰਾ ਚੰਗੀ ਦਾ, ਕਿਹੜਾ ਮਰਜ਼ੀ ਰੱਖ ਲੈ ਵੇਚ ਲੈ ਜੀ।
ਬਾਕੀ ਘਰ ਦਾ ਰਵਾ ਆ ਗਿਆ ਤੁਹਾਡਾ ਤਾਂ।
ਘਰ ਦਾ ਰਵਾ ਹੀ ਆ ਗਿਆ ਨਾ, ਕੋਈ ਇਹਦੇ ਵਿੱਚ ਟਹਿਟ ਵਾਲੀ ਤਾਂ ਕੋਈ ਗੱਲ ਹੀ ਨਹੀਂ, ਸਾਰਾ ਘਰ ਦਾ ਰਵਾ, ਘਰ ਦੇ ਬਣਾਏ ਪਸ਼ੂ ਨੇ।
ਹਾਂ, ਹੂੰ ਹੂੰ ਠੀਕ ਹੈ। ਤੇ ਬਹੁਤ ਬਹੁਤ ਧੰਨਵਾਦ ਜੀ ਜਿਹੜੇ ਤੁਸੀਂ ਸਾਡੇ ਆਹ ਪਸ਼ੂ ਦਿਖਾਏ ਹਨਾ, ਪਸ਼ੂਆਂ ਦਾ ਸ਼ੌਂਕ ਦਿਖਾਇਆ।
ਸ਼ਾ ਸ਼ਾਬਾਸ਼ ਭਾਈ, ਜਿਹੜਾ ਤੂੰ ਸਾਡੇ ਘਰੇ ਆਇਆ ਵੀਡੀਓ ਬਣਾਉਣ, ਸ਼ਾਬਾਸ਼ ਭਾਈ।
ਠੀਕ ਹੈ।